ਸਾਈਕਲ ਵੰਡੇ ਜਾ ਰਹੇ ਆ।
ਹਾਂਜੀ।
ਕਿਹਨਾਂ ਵੱਲੋਂ ਹੈ ਇਹ?
ਇਹ ਸਿਮਰਨ ਜੀ, ਇੱਥੇ ਮਾਡਲ ਟਾਊਨ ਦਾ ਇਹ ਪਰਿਵਾਰ ਹੈ। ਇੱਕ ਦਿਨ ਕਿਸੇ ਆਪਣੇ ਕੰਮ ਦੇ ਲਈ ਮੇਰੇ ਕੋਲ ਆਏ ਸੀ ਤੇ ਮੈਂ ਗੱਲ ਕਰ ਰਿਹਾ ਸੀ ਟੈਲੀਫੋਨ ਦੇ ਉੱਤੇ, ਕਿਸੇ ਨੂੰ ਗੱਲ ਕਰ ਰਿਹਾ, ਮੈਂ ਕਿਹਾ ਯਾਰ ਅਸੀਂ ਇੱਕ ਕਹੇ ਸੀ, ਅਸੀਂ ਹਾਲੇ ਤੱਕ ਦੇ ਨਹੀਂ ਸਕੇ। ਤੇ ਉਹਨਾਂ ਨੇ ਕਿਹਾ ਵੀ ਮੇਰੇ ਵੱਲੋਂ ਤੁਸੀਂ ਇੱਕ 10 ਸਾਈਕਲ ਜਿਹੜੇ ਆ ਪਹਿਲਾਂ ਦਿਓ। ਇੱਦਾਂ ਵੱਖ-ਵੱਖ ਜਿੰਨੇ ਵੀ ਕੋਈ ਲੋਕ ਆਉਂਦੇ ਆ, ਉਹਨਾਂ ਨੂੰ ਇਹ ਕਹੀਦਾ ਕਿ ਭਾਈ ਜੀ ਤੁਸੀਂ ਕੁਝ ਦੇਣਾ ਚਾਹੁੰਦੇ ਆ, ਕਿਸੇ ਦੀ ਮਦਦ ਕਰਨਾ ਚਾਹੁੰਦੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਇਹਨਾਂ ਦੇ ਪਰਿਵਾਰ ਦਾ ਧੰਨਵਾਦ ਹੈ ਔਰ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਹੈ ਜਿਨ੍ਹਾਂ ਨਾਲ ਰਲ ਮਿਲ ਕੇ ਅੱਜ ਅਸੀਂ ਲਗਾਤਾਰ ਆਪਣੇ ਸ਼ਹਿਰ ਦੇ ਲਈ ਕੁਛ ਨਾ ਕੁਛ, ਕੁਛ ਨਾ ਕੁਛ ਲਗਾਤਾਰ ਕਰਦੇ ਪਏ ਹਾਂ। ਔਰ ਇਹ ਦੇਖੀਦਾ ਵੀ ਅਗਰ ਲੋਕਾਂ ਨੇ ਮੈਨੂੰ ਇਹ ਡਿਊਟੀ ਦਿੱਤੀ ਸੀ, ਇਹਦੇ ਵਿੱਚ ਜੋ ਵੀ ਇੱਕ ਸਾਈਕਲ ਦੇਣਾ ਇੱਕ ਡਿਫਰੈਂਟ ਚੀਜ਼ ਹੈ, ਲੇਕਿਨ ਜੋ ਵੀ ਆਪਣੇ ਸ਼ਹਿਰ ਲਈ ਅਸੀਂ ਕਰ ਸਕਦੇ ਹਾਂ ਰਲ ਮਿਲ ਕੇ। ਲੇਕਿਨ ਮੈਂ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਜ਼ਰੂਰਤਮੰਦ ਜਿਹੜੇ ਭਰਾ ਸਾਡੇ ਪਿੰਡਾਂ ਚੋਂ ਆਉਂਦੇ ਐਕਚੁਅਲੀ, ਬਹੁਤ ਦੂਰੋਂ, ਕੋਈ 10 ਕਿਲੋਮੀਟਰ ਤੋਂ ਮਜ਼ਦੂਰੀ ਕਰਨ ਆ ਰਿਹਾ, ਕੋਈ 20 ਕਿਲੋਮੀਟਰ ਤੋਂ ਆ ਰਿਹਾ। ਇੱਕ ਸਾਈਕਲ ਐਸਾ ਵਾਹਨ ਹੈ ਜਿਹੜਾ ਹਰ ਵੇਲੇ ਅਵੇਲੇਬਲ ਹੈ। ਕਿਸੇ ਵੇਲੇ ਉਹ ਆਟੋ ਮਿਲਦਾ, ਸਕੂਟਰ ਮਿਲਦਾ ਜਾਂ ਕੋਈ ਹੋਰ ਚੀਜ਼ ਮਿਲਦੀ ਕਿ ਨਹੀਂ ਮਿਲਦੀ, ਲੇਕਿਨ ਸਾਈਕਲ ਘਰ 'ਚ ਖੜਾ ਹੋਵੇ, ਬੰਦਾ ਸਾਈਕਲ ਤੇ ਪੈਡਲ ਮਾਰਦਾ ਚੱਲ ਪਹੁੰਚ ਜਾਂਦਾ। ਸੋ ਸਾਈਕਲ ਇੱਕ ਵੱਡਾ ਵਾਹਨ ਹੈ ਔਰ ਜਿਹੜੀ ਮੈਂ ਕਹਿ ਸਕਦਾ ਵੀ ਜ਼ਿੰਦਗੀ ਦੀ ਜਿਹੜੀ ਸਾਡਾ ਬਚਪਨ ਹੈ, ਇਸ ਸਾਈਕਲ ਦੀ ਸ਼ੁਰੂਆਤ ਸੀਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈ ਹਿੰਦ।
ਕੀ ਨਾਮ ਜੀ?
ਭਾਈ, ਮੇਰਾ ਨਾਮ ਸਿਮਰਨ ਸਿਕੰਦ ਆ।
ਕਿਹੜੀ ਜਗ੍ਹਾ ਤੋਂ?
ਹੁਸ਼ਿਆਰਪੁਰ ਮਾਡਲ ਟਾਊਨ ਤੋਂ।
ਅੱਛਾ, ਅੱਜ ਸਾਈਕਲ ਦਿੱਤੇ ਜਾ ਰਹੇ ਹੈਗੇ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਭਾਈ, ਇਦਾਂ ਕਿ ਜਿਹੜੇ ਮਿਹਨਤਕਸ਼ ਲੋਕੀ ਆ, ਮਜ਼ਦੂਰੀ ਕਰਦੇ ਆ, ਬਹੁਤ ਦੂਰੋਂ ਦੂਰੋਂ ਆਉਂਦੇ ਆ। ਹਰ ਇੱਕ ਇਨਸਾਨ ਮਿਹਨਤੀ ਬੰਦੇ ਦਾ ਕੋਈ ਸਾਧਨ ਨਹੀਂ ਹੁੰਦਾ ਆਉਣ ਦਾ, ਅਗਲੇ ਬੰਦੇ ਨੇ ਮਿਹਨਤ ਕਰਨ ਲਈ ਘਰੋਂ ਨਿਕਲਣਾ ਆ। ਉਹਨਾਂ ਨੂੰ ਸਾਈਕਲ ਤਾਂ ਦਿੱਤੇ ਆ ਕਿ ਅਗਲੇ ਇੱਕ ਤਾਂ ਕੰਮ ਤੋਂ ਨਾ ਲੇਟ ਹੋਣ, ਕਿਉਂਕਿ ਉਨੀ ਕੁ ਦਿਹਾੜੀ ਹੁੰਦੀ ਆ ਉਹਨਾਂ ਬੰਦਿਆਂ ਦੀ ਤੇ ਉਹਨਾਂ ਕੁ ਉਹਨਾਂ ਨੇ ਕੰਮ ਕਰਨਾ। ਇੱਕ ਤਾਂ ਉਹ ਜਲਦੀ, ਇੱਕ ਤਾਂ ਸਾਈਕਲ ਚਲਾਉਣ ਦੇ ਨਾਲ ਬੰਦਾ ਮਿਹਨਤਕਸ਼ ਬੰਦਾ ਇੱਕ ਤਾਂ ਤੰਦਰੁਸਤ ਰਹਿੰਦਾ, ਇੱਕ ਮਿਹਨਤ ਤੇ ਆਪਣੇ ਕੰਮ ਦੇ ਟਾਈਮ ਤੇ ਜਲਦੀ ਪਹੁੰਚ ਜਾਂਦਾ। ਜਿੱਦਾਂ ਕਿ ਇਹ ਲੇਬਰ ਅੱਡੇ ਤੇ ਕੰਮ ਕਰਦੇ ਆ, ਦੂਰੋਂ ਦੂਰੋਂ ਆਉਣਾ ਇਹਨਾਂ ਲਈ ਔਖਾ ਹੁੰਦਾ। ਜੇ ਇਹ ਕਿਰਾਇਆ ਭਾੜਾ ਲਾ ਕੇ ਆਉਗੇ ਤੇ ਇਹਨਾਂ ਦੀ ਦਿਹਾੜੀ ਚੋਂ ਇਹਨਾਂ ਨੂੰ ਕੀ ਬਚੂਗਾ? ਤੇ ਮੈਂ ਐਮਐਲਏ ਸਾਹਿਬ ਕੋਲੇ ਆਇਆ ਸੀ, ਉਹਨਾਂ ਨੇ ਮੇਰੀ ਬਹੁਤ ਥਾਵਾਂ ਤੇ ਮਦਦ ਕੀਤੀ ਤੇ ਉਹ ਗੱਲ ਕਰਦੇ ਪਏ ਸੀਗੇ ਤੇ ਮੈਂ ਕਿਹਾ ਸਰ ਮੈਂ ਡੋਨੇਟ ਕਰੂੰਗਾ, ਕਿਉਂਕਿ ਆਪਾਂ ਕਿਸੇ ਨੂੰ ਮੰਗਣ ਤੇ ਨਹੀਂ ਮਜਬੂਰ ਕਰਨਾ, ਅਸੀਂ ਖੁਦ ਚਾਹੁੰਦੇ ਹਾਂ ਕਿ ਮਿਹਨਤਕਸ਼ ਲੋਕਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਠੀਕ ਹੈ ਜੀ। ਤੇ ਆਪਾਂ ਨਿਤਿਨ ਬੱਸੀ ਉਹਨਾਂ ਤੋਂ ਸਾਈਕਲ ਲਏ ਸੀ, ਨਾਲ ਬਾਕੀ ਹੋਰ ਵੀ ਸਾਰੇ ਸਾਡੇ ਭਰਾ ਆ। ਤੇ ਮੈਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਤੇ ਬਾਕੀ ਜਿੰਨੇ ਵੀ ਜਾਣੇ ਇੱਥੇ ਮੇਅਰ ਸਾਹਿਬ ਬੈਠੇ ਆ, ਸਾਰੇ ਜਾਣੇ ਜਿੰਨੇ ਹੋਰ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ ਤੇ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ।